ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਪਹਿਲਾਂ ਆਪਾਂ ਜੋ ਦੇਖ ਚੁੱਕੇ ਹਾਂ, ਇਹ ਜਿਵੇਂ ਆਪਣੇ ਪਿੰਡਾਂ 'ਚ ਦਰਵਾਜ਼ੇ ਹੁੰਦੇ ਨੇ, ਸਾਂਝੀ ਥਾਂ ਹੁੰਦੀ ਆ, ਜਿੱਥੇ ਪੁਰਾਣੇ ਸਮਿਆਂ ਦੇ ਵਿੱਚ ਲੋਹੜੀ ਦਾ ਜੋ ਤਿਉਹਾਰ ਤੇ ਲੋਹੜੀ ਬਾਲੀ ਜਾਂਦੀ ਸੀ, ਪਾਥੀਆਂ ਪਿੰਡ 'ਚੋਂ ਹਰੇਕ ਘਰ ਵਾਲਾ ਉੱਥੇ ਪਾਥੀਆਂ ਲਿਆਉਣੀਆਂ ਤੇ ਚਿਣਨੀਆਂ, ਅੱਗ ਬਾਲੀ ਹੁੰਦੀ ਸੀ ਤੇ ਉਹਦੇ ਉੱਤੇ ਆਪਣੇ ਤਿਲ ਤੇ ਉਸ ਤਰ੍ਹਾਂ ਦੇ ਗੁੜ ਵਗੈਰਾ ਸਮੱਗਰੀ ਜੋ ਵੀ ਪਾਉਂਦੇ ਸੀਗੇ। ਉਹ ਜੋ ਕਹਾਵਤ ਬਣੀ ਹੋਈ ਸੀ, ਦਲਿੱਦਰ ਜਾ ਇੱਛਰ ਆ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਮਤਲਬ ਕਿ ਭਾਈਚਾਰਾ ਸੀ ਤੇ ਇਕੱਠੀ ਧੂਣੀ ਬਾਲੀ ਜਾਂਦੀ ਸੀ। ਸਮਾਂ ਬਦਲ ਗਿਆ, ਆਪਣੇ ਤਿਉਹਾਰ ਨੇ ਜਿਹੜੇ ਇਹ ਹੁਣ ਬਾਜ਼ਾਰ ਦੇ ਨਾਲ ਜੁੜ ਚੁੱਕੇ ਨੇ, ਭਾਈਚਾਰੇ ਨਾਲੋਂ ਘੱਟ ਚੁੱਕੇ ਨੇ। ਤਕਰੀਬਨ ਮੇਰੀ ਕੋਸ਼ਿਸ਼ ਹੁੰਦੀ ਆ ਵੀ ਦਰਵਾਜ਼ੇ ਦੇ ਜਿੱਥੇ ਧੂਣੀ ਬਾਲੀ ਗਈ ਆ ਵੀ ਉਹ ਸਵਾਹ ਜਿਹੜੀ ਉਹ ਇੱਕ ਕੀਮਤੀ ਚੀਜ਼ ਆ, ਉਹਨੂੰ ਇਕੱਠੀ ਕਰਕੇ ਚੱਕ ਲਿਆਂਦਾ ਜਾਂਦਾ ਤੇ ਆਪਣੇ ਖੇਤਾਂ ਦੇ ਵਿੱਚ ਤੁਸੀਂ ਸਬਜ਼ੀਆਂ ਤੇ ਫਲਦਾਰ ਬੂਟਿਆਂ ਦੇ ਥੱਲੇ ਜਾਂ ਮਤਲਬ ਜਿਵੇਂ ਹੁਣ ਲਸਣ ਪਿਆਜ਼ ਹੁੰਦਾ, ਉਹਦੇ ਉੱਤੇ ਵੀ ਆਪਾਂ ਉਹਨੂੰ ਛਿੜਕ ਸਕਦੇ ਹਾਂ, ਵਰਤੋਂ 'ਚ ਲਿਆ ਸਕਦੇ ਹਾਂ। ਇੱਕ ਮਤਲਬ ਇਹਦੇ ਵਿੱਚ ਸਾਰੇ ਖੁਰਾਕੀ ਤੱਤ ਹੁੰਦੇ ਨੇ ਸਵਾਹ 'ਚ, ਸਿਰਫ ਇੱਕ ਗਰਮੀ ਨਿਕਲੀ ਹੁੰਦੀ ਆ, ਕਿਉਂਕਿ ਆਪਣੇ ਗੋਬਰ ਤੋਂ ਜੋ ਪਾਥੀਆਂ ਬਣਦੀਆਂ ਨੇ ਉਸ ਤਰ੍ਹਾਂ ਇਹ ਤਿਆਰ ਹੋਈ ਹੋਈ ਚੀਜ਼ ਆ, ਇੱਕ ਗੁਣਕਾਰੀ ਹੁੰਦੀ ਆ। ਆਪਾਂ ਨੂੰ ਨਾਲੇ ਤਾਂ ਸਾਂਝੀ ਥਾਂ ਸੇਵਾ ਕਰ ਲਈ ਵੀ ਉੱਥੋਂ ਸਫਾਈ ਕਰਤੀ, ਨਾਲੇ ਆਪਾਂ ਨੂੰ ਉਹਦਾ ਰਿਜ਼ਲਟ ਮਿਲ ਜਾਣਾ ਵੀ ਇਹ ਜਿਹਨੂੰ ਫਲ ਆਉਣਾ ਤਾਂ ਆਪਾਂ ਉਹ ਬੂਟੇ ਦੇ ਥੱਲੇ ਖੰਡਾ ਕੇ ਗੜਾਈ ਕਰ ਦਈਏ ਤਾਂ ਹੇਠਾਂ ਕੀੜਿਆਂ ਦੀ ਸਮੱਸਿਆ ਜਾਂ ਜਿਹੜੇ ਮਿੱਟੀ ਦੇ ਰੋਗ ਨੇ ਉਹ ਵੀ ਠੀਕ ਹੁੰਦੇ ਨੇ ਤੇ ਖੁਰਾਕੀ ਤੱਤ ਵੀ ਉਹ ਪੌਦੇ ਨੂੰ ਮਿਲ ਜਾਂਦੇ ਨੇ ਤੇ ਉਹਨੂੰ ਫਲ ਵੀ ਵਧੀਆ ਆਉਂਦਾ। ਇਸ ਲਈ ਆਪਾਂ ਨੂੰ ਚੁੱਲ੍ਹੇ ਦੀ ਸਵਾਹ, ਕਿਉਂਕਿ ਹੁਣ ਜ਼ਿਆਦਾਤਰ ਕੰਮ ਤਾਂ ਖੇਤਾਂ ਦੇ ਵਿੱਚ ਹਰੀ ਕ੍ਰਾਂਤੀ ਮਾਡਲ ਚੱਲ ਰਿਹਾ, ਪਰ ਜੇ ਆਪਾਂ ਕੁਦਰਤੀ ਖੇਤੀ ਜਾਂ ਕਿਚਨ ਗਾਰਡਨ ਲਈ ਕਰੀਏ ਤਾਂ ਸਵਾਹ ਇੱਕ ਸਸਤਾ ਤੇ ਬਹੁਤ ਵਧੀਆ ਗੁਣਕਾਰੀ ਔਸ਼ਧੀ ਹੈ ਸਭ ਮਿੱਟੀ ਖਾਤਰ, ਤੇ ਪੁਰਾਣੇ ਆਪਣੇ ਬਜ਼ੁਰਗ ਸਨ ਜੋ ਇਹਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਸਨ, ਪਰ ਹੁਣ ਇਹਦੀ ਵਰਤੋਂ ਨਹੀਂ ਹੋ ਰਹੀ, ਕਿਉਂਕਿ ਹੁਣ ਜਿਹੜੀਆਂ ਪਿੰਡਾਂ ਦੇ ਵਿੱਚ ਧੂਣੀਆਂ ਨੇ ਉਹ ਵੀ ਲੋਕ ਆਪਣੇ ਘਰਾਂ ਦੇ ਅੱਗੇ ਹੀ ਬਾਲਣ ਲੱਗ ਗਏ, ਸਾਂਝੀਆਂ ਥਾਵਾਂ ਤੇ ਨਹੀਂ ਘਟਦੀਆਂ। ਕੋਈ ਸਮਾਂ ਸੀ ਵੀ ਸਾਡੇ ਮੇਰੇ ਕੋਲ ਇਹ ਪੰਜ ਛੇ ਥੈਲੇ ਪੂਰੇ ਭਰ ਜਾਂਦੇ ਸਨ, ਇੰਨੀ ਸਵਾਹ ਇਕੱਠੀ ਹੋ ਜਾਂਦੀ ਸੀ, ਪਰ ਹੁਣ ਹਰੇਕ ਸਾਲ ਇਹ ਘਟ ਜਾਂਦੀ ਆ। ਤੇ ਹੁਣ ਵੀ ਆ ਤਕਰੀਬਨ ਤਿੰਨ ਥੈਲੇ ਪੂਰੇ ਨਹੀਂ ਭਰੇ। ਇਹਦਾ ਮਤਲਬ ਸਾਡਾ ਭਾਈਚਾਰਾ ਸਾਂਝੀਆਂ ਥਾਵਾਂ ਜਾਣ ਤੋਂ ਘਟ ਰਿਹਾ ਤੇ ਦਿਖਾਵਾ ਵੱਧ ਕਰ ਰਿਹਾ ਵੀ ਅਸੀਂ ਤਾਂ ਜੀ ਆਪਣੀ ਧੂਣੀ ਅੱਡ ਆਪਣੇ ਘਰ ਮੂਹਰੇ ਹੀ ਬਾਲਾਂਗੇ। ਸੋ ਉਸ ਤਰ੍ਹਾਂ ਪਰ ਇਹ ਜਿਹੜੇ ਤਿਉਹਾਰ ਸਨ ਇਹ ਭਾਈਚਾਰਾ ਵਧਾਉਣ ਲਈ ਸਨ, ਨਾ ਕਿ ਆਪਣੇ ਆਪ ਨੂੰ ਵੱਡਾ ਦਿਖਾਉਣ ਲਈ। ਜਦੋਂ ਆਪਾਂ ਬਾਜ਼ਾਰ ਨਾਲ ਜੁੜਦੇ ਹਾਂ ਤਾਂ ਉਸ ਤਰ੍ਹਾਂ ਦੀ ਮਨ 'ਚ ਮਾਨਸਿਕਤਾ ਵੱਧਦੀ ਹੈ, ਜਿਹਦੇ ਨਾਲ ਅਸੀਂ ਆਪਣੇ ਆਪ ਨੂੰ ਵੱਡਾ ਦਿਖਾਉਣ ਲਈ ਆਪਣੇ ਆਪ ਨੂੰ ਇਕੱਲਾ ਕਰ ਲੈਂਦੇ ਹਾਂ, ਪਰ ਜਿਹੜਾ ਭਾਈਚਾਰੇ ਦੀ ਸਾਂਝ ਸੀ ਉਹ ਹੁਣ ਘਟਦੀ ਜਾਂਦੀ ਆ। ਸਾਨੂੰ ਆ ਭਾਈਚਾਰਾ ਹੀ ਵਧਾਉਣਾ ਚਾਹੀਦਾ। ਜਿਹੜਾ ਪੰਜਾਬ ਆ ਉਹ ਤਿਉਹਾਰਾਂ ਨਾਲ ਹੀ ਆ, ਤੇ ਤਿਉਹਾਰ ਸਾਂਝੇ ਹੋਣਗੇ ਤਾਂ ਹੀ ਉਹਦਾ ਰਿਜ਼ਲਟ ਵਧੀਆ ਆਊਗਾ। ਸੋ ਇਸ ਤਰ੍ਹਾਂ ਆਪਾਂ ਇਹਨੂੰ ਵਰਤ ਕੇ ਸਵਾਹ ਨੂੰ ਖੇਤੀ ਲਈ ਇੱਕ ਲਾਭਕਾਰੀ ਬਣਾ ਸਕਦੇ ਹਾਂ। ਤੇ ਆਪਾਂ ਜਿਹੜੀ ਇਹ ਸਵਾਹ ਹੈ ਕਈ ਵਾਰ ਬਿਮਾਰੀਆਂ ਤੋਂ ਵੀ ਆਪਣੇ ਪੌਦਿਆਂ ਨੂੰ ਬਚਾਉਂਦੀ ਆ। ਇਸ ਲਈ ਜਿਵੇਂ ਆਪਣੇ ਕਿਸੇ ਸਬਜ਼ੀ ਦੇ ਉੱਤੇ ਜਿਵੇਂ ਛੋਲੇ ਨੇ ਜਾਂ ਹੋਰ ਚੀਜ਼ ਆ, ਜੇ ਆਪਾਂ ਉਹਨਾਂ ਸਬਜ਼ੀਆਂ 'ਤੇ ਪੁਰਾਣੇ ਸਮਿਆਂ 'ਤੇ ਸਵਾਹ ਦੀ ਵਰਤੋਂ ਬਹੁਤ ਕੀਤੀ ਜਾਂਦੀ ਸੀ। ਸਵੇਰ ਟੇ ਸਵੇਰ ਦੇ ਟਾਈਮ ਜਦੋਂ ਤਰੇਲ ਪਈ ਹੁੰਦੀ ਹੈ ਪੌਦਿਆਂ 'ਤੇ, ਲਸਣ, ਪਿਆਜ਼ ਜਾਂ ਉਸ ਤਰ੍ਹਾਂ ਉਸ ਸਮੇਂ ਦੀਆਂ ਸਬਜ਼ੀਆਂ, ਜੋ ਵੀ ਆਪਣੀ ਫਸਲ ਖੜ੍ਹੀ ਹੋਵੇ ਸਿਆਲ ਰੁੱਤ ਦੀ, ਤਾਂ ਉਹ ਪੁਰਾਣੇ ਬਜ਼ੁਰਗ ਆਪਣੇ ਘਰ ਦੀ ਚੁੱਲ੍ਹੇ ਦੀ, ਕਿਉਂ ਉਸ ਸਮੇਂ ਸਾਰੀ ਵਰਤੋਂ ਚੁੱਲ੍ਹੇ 'ਤੇ ਹੁੰਦੀ ਸੀ। ਹੁਣ ਅੱਜ ਵਾਂਗ ਤਾਂ ਗੈਸਾਂ ਦਾ ਤਾਂ ਰਿਵਾਜ਼ ਹੈ ਨਹੀਂ ਸੀ, ਨਾ ਹੀ ਗੈਸਾਂ ਸਨ। ਸਾਰੇ ਨੇਚਰ ਨਾਲ, ਕੁਦਰਤ ਨਾਲ ਜੁੜੇ ਹੋਏ ਸੀ। ਅਤੇ ਇੱਕ ਔਸ਼ਧੀ ਉਹ ਜਿਹੜੀ ਖੇਤਾਂ ਦੇ ਵਿੱਚੋਂ ਜਿੱਕਣ ਆਪਾਂ ਖੁਰਾਕੀ ਤੱਤ ਪਸ਼ੂਆਂ ਨੂੰ ਚਲੇ ਗਿਆ ਚਾਰਾ, ਉਹਦੀਆਂ ਗੋਬਰ ਗਿਆ, ਗੋਬਰ ਤੋਂ ਪਾਥੀਆਂ ਬਣੀਆਂ, ਪਾਥੀਆਂ ਦੀ ਸਵਾਹ ਰੂੜੀ 'ਤੇ ਚਲੀ ਗਈ ਅਤੇ ਰੂੜੀ ਤੋਂ ਫੇਰ ਵੀ ਉਹਦੇ ਵਿੱਚ ਗੋਬਰ 'ਚ ਰਲ ਕੇ ਖੇਤਾਂ 'ਚ ਆ ਗਈ ਅਤੇ ਸਿੱਧੀ ਜਿਹੜੀ ਸਵਾਹ ਚੁੱਲ੍ਹੇ ਦੀ ਸੀ ਜਾਂ ਉਹ ਫਸਲਾਂ 'ਤੇ ਆ ਜਾਂਦੀ ਆ। ਸੋ ਆਪਾਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਖੇਤੀ ਨੂੰ ਨਾਲ ਨਿਰਭਰ ਜਾਂ ਉਹਦੇ ਨਾਲ ਜੁੜਨਾ ਚਾਹੀਦਾ ਤਾਂ ਕਿ ਅਸੀਂ ਆਪਣੀਆਂ ਫਸਲਾਂ ਨੂੰ ਸੁਰੱਖਿਅਤ ਕਰ ਸਕੀਏ। ਹੁਣ ਇਹ ਆਪਾਂ ਨੂੰ ਇੱਕ ਪੱਕੀ ਗੱਲ ਕਲੀਅਰ ਆ ਵੀ ਜਿਹੜੀ ਸਵਾਹ ਚੁੱਲ੍ਹੇ ਦੀ, ਇਹ 'ਚ ਵਿੱਚ ਕੋਈ ਕੈਮੀਕਲ ਤਾਂ ਹੈ ਨਹੀਂ, ਨਾ ਜ਼ਹਿਰ ਆ, ਫਰੀ ਦੀ ਚੀਜ਼ ਆ। ਸਾਨੂੰ ਲੱਗਦਾ ਵੀ ਜਿਹੜੀ ਸਾਡੀ ਖੇਤੀ ਆ, ਜੇ ਅਸੀਂ ਪੈਸੇ ਲਾਵਾਂਗੇ ਤਾਂ ਹੀ ਅਸੀਂ ਰਿਜ਼ਲਟ ਵਧੀਆ ਲਵਾਂਗੇ। ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ, ਜਿਹੜੇ ਹਜ਼ਾਰਾਂ ਸਾਲਾਂ ਦਾ ਸਾਡੇ ਬਜ਼ੁਰਗਾਂ ਦਾ ਤਜਰਬਾ ਸੀ, ਤਕਨੀਕਾਂ ਸਨ, ਉਹ ਕੁਦਰਤ ਨਾਲ ਜੁੜੀਆਂ ਹੋਈਆਂ ਸਨ। ਕੁਦਰਤ ਤੋਂ ਕਿਵੇਂ ਲਾਭ ਲੈਂਦੇ ਸਨ, ਕੁਦਰਤ ਨੂੰ ਕਿਵੇਂ ਪਿਆਰ ਕਰਦੇ ਸੀ ਅਤੇ ਕਿੰਨਾ ਉਹਨਾਂ ਵਿੱਚ ਭਾਈਚਾਰਾ ਸੀ। ਅੱਜ ਅਸੀਂ ਭਾਈਚਾਰੇ ਤੋਂ ਦੂਰ ਹੋ ਚੁੱਕੇ ਹਾਂ, ਕੁਦਰਤ ਤੋਂ ਵੀ ਦੂਰ ਹੁੰਦੇ ਜਾ ਰਹੇ ਹਾਂ। ਰਿਜ਼ਲਟ ਕੀ ਆਇਆ ਵੀ ਸਾਡਾ ਜਿਹੜਾ ਖਾਣਾ ਉਹ ਵੀ ਇੰਨਾ ਜ਼ਿਆਦਾ ਵਧੀਆ ਨਹੀਂ ਰਿਹਾ, ਕਿਉਂਕਿ ਜ਼ਹਿਰੀਲਾਪਨ ਵੱਧ ਰਿਹਾ ਸਾਡੇ ਅਨਾਜ 'ਚ, ਭੋਜਨ 'ਚ ਨਕਲੀਪਨ ਵੱਧ ਰਿਹਾ। ਜੇ ਅਸੀਂ ਆਪਣੀ ਰਸੋਈ ਨੂੰ, ਕਿਚਨ ਗਾਰਡਨ ਨੂੰ ਦੇਸੀ ਢੰਗ ਨਾਲ, ਦੇਸੀ ਤਰੀਕਿਆਂ ਨਾਲ ਵਧੀਆ ਬਣਾ ਲੈਂਦੇ ਹਾਂ। ਵਧੀਆ ਬਣਾਉਣ ਲਈ ਕੀ ਆ, ਤੁਸੀਂ ਕੁਦਰਤ ਦੀਆਂ ਚੀਜ਼ਾਂ ਵਰਤਣੀਆਂ ਨੇ, ਦੇਸੀ ਬੀਜ ਵਰਤਣੇ ਆ ਅਤੇ ਉੱਥੋਂ ਜਿਹੜਾ ਭੋਜਨ ਪ੍ਰਾਪਤ ਹੋਣਾ ਉਹ ਇੱਕ ਅੰਮ੍ਰਿਤ ਦਾ, ਅੰਮ੍ਰਿਤ ਰੂਪੀ ਭੋਜਨ ਮਿਲ ਸਕਦਾ। ਸਿਰਫ ਸਾਨੂੰ ਕੁਦਰਤ ਦਾ ਸਤਿਕਾਰ ਕਰਨਾ ਚਾ ਸਮਝਣਾ ਪੈਣਾ ਅਤੇ ਉੱਥੇ ਆਪਾਂ ਨੂੰ ਇਹ ਗੱਲ ਵੀ ਦਿਮਾਗ 'ਚ ਲਿਆਉਣੀ ਪੈਣੀ ਹੈ, ਜਿਹੜੀ ਕੁਦਰਤੀ ਖੇਤੀ ਆ ਇਹ ਸਰਬੱਤ ਦੇ ਭਲੇ ਦਾ ਸੰਦੇਸ਼ ਦਿੰਦੀ ਆ, ਨਾ ਕਿ ਮੈਂ ਵੱਡਾ। ਇੱਥੇ ਆਪਾਂ ਕੁਦਰਤੀ ਖੇਤੀ ਵਿੱਚ ਦੂਜੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੁੰਦਾ ਵੀ ਮੈਂ ਵੱਧ ਉਤਪਾਦਨ ਲਿਆ ਜਾਂ ਮੇਰੀ ਫਸਲ ਬਹੁਤ ਵੱਡੀ ਹੈ ਜਾਂ ਬਹੁਤ ਜ਼ਿਆਦਾ ਝਾੜ ਹੋਇਆ। ਅਤੇ ਖਾਸ ਗੱਲ ਆ ਵੀ ਜਿਹੜੀ ਕੁਦਰਤੀ ਖੇਤੀ ਆ, ਇਹ ਸਿਰਫ ਤੁਹਾਡੀ ਰਸੋਈ ਲਈ ਹੈ। ਤੁਸੀਂ ਆਪਣੀ ਰਸੋਈ ਦੇ ਵਿੱਚ ਜਿੰਨੀਆਂ ਵੀ ਵੱਧ ਤੋਂ ਵੱਧ ਚੀਜ਼ਾਂ ਵਰਤੋਂ 'ਚ ਆਉਂਦੀਆਂ ਨੇ, ਉਹ ਖੇਤਾਂ 'ਚ ਪੈਦਾ ਕਰਨੀਆਂ ਨੇ, ਭਾਵੇਂ ਕਨਾਲ ਅੱਧੀ ਕਨਾਲ 'ਚ। ਅੱਜ ਕਰ ਲਾਂਗੇ, ਕੱਲ੍ਹ ਕਰ ਲਾਂਗੇ, ਸਾਲ, ਦੋ ਸਾਲ, ਚਾਰ ਸਾਲ, ਆਉਣਾ ਇਸ ਖੇਤੀ 'ਤੇ ਪੈਣਾ। ਕਿਉਂਕਿ ਇਹ ਖੇਤੀ ਵਿੱਚ ਤੁਹਾਡੀਆਂ ਫਸਲਾਂ ਦਾ ਸਵਾਦ ਹੀ ਨਹੀਂ ਵੱਧਦਾ, ਉਹਨਾਂ ਦੇ ਖੁਰਾਕੀ ਤੱਤ ਵੀ ਵੱਧਦੇ ਨੇ ਅਤੇ ਤੁਹਾਡੀ ਮਿੱਟੀ ਦੀ ਉਮਰ ਵੀ ਵਧੀਆ ਬਣਦੀ ਆ, ਮਤਲਬ ਸੂਖਮ ਜੀਵ ਵੀ ਪੈਦਾ ਹੁੰਦੇ ਨੇ। ਜਦੋਂ ਉਹੋ ਜਿਹੀਆਂ ਚੀਜ਼ਾਂ ਵਰਤੀਆਂ ਜ਼ਿਆਦਾ ਜਾਂਦੀਆਂ ਜਿਹੜੀਆਂ ਧਰਤੀ ਵਿੱਚ ਬਹੁਤ ਸਾਰੇ ਜੀਵ ਨੇ ਜਿਹੜੇ ਮਾਰੇ ਜਾਂਦੇ ਨੇ, ਪਰ ਜਿਹੜੀਆਂ ਇਹ ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੇ ਤਾਂ ਉਹ ਜ਼ਿਆਦਾ ਨੁਕਸਾਨ ਨਹੀਂ ਕਰਦੀਆਂ, ਫਾਇਦਾ ਵੱਧ ਕਰਦੀਆਂ ਨੇ। ਸਾਨੂੰ ਉਹ ਚੀਜ਼ਾਂ ਨੂੰ ਸਮਝਣਾ ਚਾਹੀਦਾ। ਅਤੇ ਜਿਹੜੀ ਕੁਦਰਤੀ ਖੇਤੀ ਆ, ਇਹ ਸਭ ਤੋਂ ਸਸਤੀ ਖੇਤੀ ਆ। ਇਹਦੇ ਵਿੱਚ ਕੀ ਚਾਹੀਦਾ? ਸਭ ਤੋਂ ਵੱਧ ਜੋ ਜ਼ਰੂਰਤ ਪੈਂਦੀ ਆ, ਉਹ ਤੁਹਾਡਾ ਪਸੀਨਾ। ਜਿੰਨਾ ਕੁਦਰਤੀ ਖੇਤੀ ਵਿੱਚ ਆਪਾਂ ਆਪਣਾ ਪਸੀਨਾ ਬਹਾ ਲਾਂਗੇ, ਮਿੱਟੀ ਨੂੰ ਦੇ ਦਾਂਗੇ, ਓਨੇ ਰਿਜ਼ਲਟ ਵਧੀਆ ਆ ਜਾਊਗਾ। ਕਿਉਂਕਿ ਜਿਹੜੇ ਆਪਣੇ ਬਜ਼ੁਰਗ ਸੀ, ਉਹ ਜ਼ਿਆਦਾ ਮਿੱਟੀ ਨਾਲ ਜੁੜੇ ਹੋਏ ਸਨ ਅਤੇ ਮਿੱਟੀ ਨਾਲ ਜੁੜਨ ਦਾ ਸਭ ਤੋਂ ਵੱਡਾ ਲਾਭ ਇਹ ਹੈ ਵੀ ਜਿਹੜਾ ਤੁਹਾਡਾ ਸਰੀਰ ਹੈ, ਅੱਜ ਦੇ ਸਮੇਂ ਵਿੱਚ ਅਸੀਂ ਮੋਬਾਈਲਾਂ ਦੀ ਵਰਤੋਂ, ਬਿਜਲੀ, ਉਹਨਾਂ ਉਤਪਾਦਾਂ ਦੀ ਵਰਤੋਂ ਹੀ ਬਹੁਤ ਜ਼ਿਆਦਾ ਕਰਦੇ ਹਾਂ, ਜਿਹਦੇ ਨਾਲ ਸਾਡੇ ਅੰਦਰ ਰੇਡੀਏਸ਼ਨ ਪੈਦਾ ਹੋ ਰਿਹਾ ਅਤੇ ਉਹਦੇ ਨਾਲ ਸਾਡੀਆਂ ਬਿਮਾਰੀਆਂ ਵੱਧ ਰਹੀਆਂ ਨੇ। ਜਦ ਆਪਾਂ ਮਿੱਟੀ ਨਾਲ ਤੁਰ ਮਿੱਟੀ 'ਤੇ ਤੁਰਦੇ ਹਾਂ, ਮਿੱਟੀ ਨਾਲ ਜੁੜਦੇ ਹਾਂ, ਬੈਠ ਕੇ ਗੁਡਾਈ ਕਰਦੇ ਹਾਂ, ਤਾਂ ਇਸ ਤਰ੍ਹਾਂ ਦੇ ਯੋਗ ਦੇ ਆਸਣ ਵੀ ਹੋ ਜਾਂਦੇ ਨੇ ਜਿਹੜੇ ਜਾਣੇ ਅਣਜਾਣੇ 'ਚ ਸਾਨੂੰ ਪਤਾ ਨਹੀਂ ਹੁੰਦਾ। ਕਿੰਨੀਆਂ ਸਰੀਰਕ ਬਿਮਾਰੀਆਂ ਦੂਰ ਹੁੰਦੀਆਂ ਨੇ ਅਤੇ ਕਿੰਨੀ ਸਾਡੀ ਮਜ਼ਬੂਤੀ ਵੱਧਦੀ ਆ ਅਤੇ ਕਿੰਨੇ ਸਾਡੇ ਸਰੀਰ ਨੂੰ, ਵਾਤਾਵਰਨ ਨੂੰ, ਮਿੱਟੀ ਨੂੰ ਸਾਡੇ ਦੇ ਜੁੜਨ ਨਾਲ ਲਾਭ ਮਿਲਦਾ। ਅੰਗਰੇਜ਼ ਤਾਂ ਇੱਥੋਂ ਤੱਕ ਕਹਿੰਦੇ ਨੇ ਵੀ ਜਦੋਂ ਤੁਸੀਂ ਕਿਸੇ ਵੀ ਪੌਦੇ ਕੋਲ ਜਾਓ ਤਾਂ ਪੌਦੇ ਨੂੰ ਐਂ ਲੱਗੇ ਵੀ ਮੇਰੀ ਮਾਂ ਆ ਗਈ, ਅਤੇ ਤੁਹਾਡਾ ਹਰੇਕ ਪੌਦੇ ਨਾਲ ਇਸ ਤਰ੍ਹਾਂ ਦਾ ਟੱਚ ਹੋਣਾ ਚਾਹੀਦਾ। ਇਹ ਸਭ ਆਪਾਂ ਕੁਦਰਤੀ ਖੇਤੀ 'ਚ ਬੜੇ ਆਰਾਮ ਨਾਲ ਕਰ ਸਕਦੇ ਹਾਂ। ਪਰ ਜੇ ਅਸੀਂ ਉਹ ਇਸ ਤਰ੍ਹਾਂ ਦੀ ਖੇਤੀ ਕਰਦੇ ਹਾਂ ਵੀ ਸਾਨੂੰ ਕਿਸੇ ਪੌਦੇ ਬਾਰੇ ਓਨਾ ਜੁੜਾਓ ਨਹੀਂ, ਸਾਨੂੰ ਸਿਰਫ ਰਿਜ਼ਲਟ ਬਰਾਬਰ ਚਾਹੀਦਾ, ਕਿਉਂਕਿ ਜਿਹੜੀ ਹਰੀ ਕ੍ਰਾਂਤੀ ਖੇਤੀ ਮਾਡਲ ਆ, ਉਹਦੇ ਵਿੱਚ ਸਾਰੀ ਫਸਲ, ਸਾਰੇ ਖੇਤ ਦੀ ਫਸਲ ਇੱਕੋ ਜਿਹੀ ਬਰਾਬਰ ਹੁੰਦੀ ਹੈ, ਕੋਈ ਨੀਵਾਂ ਉੱਚਾ ਬਹੁਤਾ ਜ਼ਿਆਦਾ ਨਹੀਂ ਹੁੰਦਾ। ਪਰ ਕੁਦਰਤੀ ਖੇਤ ਵਿੱਚ ਰਿਜ਼ਲਟ ਦਾ ਫਰਕ ਹੁੰਦਾ, ਉੱਥੇ ਉੱਚੀ ਨੀਵੀਂ ਜਗ੍ਹਾ ਵੀ ਹੁੰਦੀ ਹੈ, ਕੋਈ ਫਸਲ ਉੱਚੀ ਹੈ, ਕੋਈ ਨੀਵੀਂ ਆ, ਪਰ ਜਿਹੜਾ ਉਹਦਾ ਆਨੰਦ ਔਰ ਸਵਾਦ ਆ, ਉਹ ਇੱਕ ਵੱਖਰਾ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਿਹਨਾਂ ਥਾਵਾਂ 'ਤੇ ਤੁਸੀਂ ਲੋਹੜੀ ਦੀ ਅੱਗ ਬਾਲੀ ਸੀ, ਸਵਾਹ ਪਈ ਆ, ਤਾਂ ਤੁਸੀਂ ਉਹਨੂੰ ਆਪਣੇ ਫਸਲਾਂ ਲਈ ਸਾਂਭ ਕੇ ਰੱਖ ਲਓ। ਇਹਦਾ ਕਿਹੜਾ ਕੁਛ ਵਿਗੜਨਾ, ਇਹ ਆਪਾਂ ਆਪਣੀ ਜ਼ਰੂਰਤ ਮੁਤਾਬਕ ਵਰਤ ਸਕਦੇ ਹਾਂ ਅਤੇ ਇੱਕ ਆਪਾਂ ਉਹ ਜਗ੍ਹਾ 'ਤੇ ਚੀਜ਼ ਕੀਮਤੀ ਚੀਜ਼ ਰੁਲਣ ਤੋਂ ਵੀ ਬਚਾ ਸਕਦੇ ਹਾਂ ਅਤੇ ਆਪਣੇ ਫਸਲਾਂ ਲਈ ਇੱਕ ਔਸ਼ਧੀ ਗੁਣਾਂ ਨਾਲ ਭਰਪੂਰ ਚੀਜ਼ ਨੂੰ ਸਾਂਭ ਕੇ ਰੱਖ ਸਕਦੇ ਹਾਂ ਅਤੇ ਵਾਤਾਵਰਨ ਵੀ ਸਾਫ਼ ਸੁਥਰਾ ਰਹੂਗਾ ਅਤੇ ਤੁਹਾਡੀ ਫਸਲ ਵੀ ਵਧੀਆ ਹੋਊ ਅਤੇ ਖਰਚਾ ਕੋਈ ਨਹੀਂ ਆਉਣਾ। ਸੋ ਇਸ ਦੇ ਨਾਲ ਹੀ ਮੈਂ ਆਪ ਸਭ ਦਾ ਧੰਨਵਾਦ ਕਰਦਾ। ਸਤਿ ਸ੍ਰੀ ਅਕਾਲ ਜੀ।